ਤੁਹਾਨੂੰ ਘਰ ਦਾ ਕੋਈ ਵੀ ਪਰਿਵਾਰਕ ਮੈਂਬਰ ਪਹਿਲੀ ਬੁਰਕੀ ਦੇ ਉੱਤੇ ਇਹ ਕਹਿ ਦੇਵੇ ਕਿ ਅੱਜ ਪ੍ਰਸ਼ਾਦਾ ਬਹੁਤ ਸਵਾਦ ਬਣਿਆ, ਤੁਹਾਡੇ ਅੰਦਰ ਦੀ ਫੀਲਿੰਗ ਕੀ ਹੁੰਦੀ ਹੈ? ਭਲਾ ਬੋਲੋਗੇ ਕਿਰਪਾ ਕਰਕੇ, ਭਾਵਨਾ ਕੀ ਹੁੰਦੀ ਹੈ ਉੱਚੀ? ਜੇ ਪਹਿਲੀ ਬੁਰਕੀ ਦੇ ਉੱਤੇ ਤੁਹਾਨੂੰ ਕੋਈ ਵੀ ਪਰਿਵਾਰਕ ਮੈਂਬਰ ਕਹਿ ਦੇਵੇ ਕਿ ਆਹ ਕੀ ਕਰਿਆ, ਲੂਣ ਤਾਂ ਫੂਕ ਦਿੰਦੀ। ਜਦੋਂ ਤੁਹਾਡੀ ਸਿਫਤ ਕੀਤੀ ਹੈ, ਸੋਨੇ ਦਾ ਕੰਗਣ ਨਹੀਂ ਦਿੱਤਾ ਗਿਆ। ਜਦੋਂ ਤੁਹਾਨੂੰ ਕੁਝ ਦੱਸਿਆ ਗਿਆ, ਕਮੀ ਦੱਸੀ ਗਈ, ਤਾਂ ਤੁਹਾਨੂੰ ਕੋਈ ਡਾਂਗ ਨਹੀਂ ਮਾਰੀ ਗਈ। ਪਰ ਨਪੋਲੀਅਨ ਦੇ ਸਬਕੌਂਸ਼ੀਅਸ ਮਾਈਂਡ ਵਿੱਚ ਜਿਹੜਾ ਡਰ ਬੈਠਾ ਸੀ, ਉਹ ਖੜਾ ਹੋ ਗਿਆ। ਜਿੱਤਦਾ ਹੋਇਆ ਨਪੋਲੀਅਨ ਬਿੱਲੀਆਂ ਤੋਂ ਡਰਦਾ ਉੱਥੋਂ ਦੌੜ ਗਿਆ। ਤੇ ਵਾਟਰਲੂ ਦੀ ਜੰਗ ਦਾ ਫੈਸਲਾ ਕਿਹਨੇ ਕੀਤਾ? ਬਿੱਲੀਆਂ ਨੇ ਕੀਤਾ। 18 ਜੂਨ 1815 ਦੀ ਇਹ ਲੜਾਈ ਵੈਂਜਲੇ ਜਿੱਤ ਗਿਆ। ਕਿਉਂ? ਕਿਉਂਕਿ ਉਹਨੂੰ ਨੈਪੋਲੀਅਨ ਦੇ ਸਬਕੌਂਸ਼ੀਅਸ ਮਾਈਂਡ ਵਿੱਚ ਬੈਠੇ ਹੋਏ ਡਰ ਦਾ ਪਤਾ ਸੀ। ਏਡੇ ਵੱਡੇ ਅਰਥ ਨੇ ਇੱਕ ਇੱਕ ਸ਼ਬਦ ਦੇ, ਧਿਆਨ ਨਾਲ ਸੁਣਿਓ। ਜਦੋਂ ਸਾਡਾ ਟੀਚਰ ਕਹਿ ਦਿੰਦਾ ਬੱਚੇ ਨੂੰ, ਬੱਚਾ ਤੁਹਾਡਾ ਨਲਾਇਕ ਹੈ ਜੀ, ਅਸੀਂ ਬੱਚੇ ਨੂੰ ਆ ਕੇ 20 ਵਾਰੀ ਘਰੇ ਸੁਣਾ ਦਿੰਦੇ ਆ, ਤੈਨੂੰ ਟੀਚਰ ਨੇ ਕਹਿਤਾ ਤੂੰ ਨਲਾਇਕ ਹੈ, ਟੀਚਰ ਨੇ ਕਹਿਤਾ ਤੂੰ ਨਲਾਇਕ ਹੈ। ਅਸੀਂ ਉਹਦੇ ਸਬਕੌਂਸ਼ੀਅਸ ਮਾਈਂਡ ਵਿੱਚ ਆਪ ਹੀ ਸੇਵ ਕਰ ਦਿੰਦੇ ਆ, ਉਹ ਬੱਚਾ ਨਲਾਇਕ ਬਣ ਜਾਂਦਾ। ਜਵਾਕਾਂ ਨੂੰ ਡਰਾਉਣਾ ਬੰਦ ਕਰ ਦਿਓ, ਬੱਚਿਆਂ ਨੂੰ ਬਿੱਲੀਆਂ ਤੋਂ, ਮਾਊਆਂ ਤੋਂ ਡਰਾਉਣਾ ਬੰਦ ਕਰ ਦਿਓ।